ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। 16 ਫਰਵਰੀ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਆਪਾਂ ਤੁਹਾਨੂੰ ਇੱਕ ਕਾਫੀ ਕਲਰ ਦੇ ਵਿੱਚ ਪੰਜਾਬ ਵਾਲੀ ਜਰਸੀ ਦਿਖਾਉਣੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਮਗਰ ਵੀ ਇਹਨੇ ਵੱਛੀ ਦਿੱਤੀ ਆ, ਕਾਫੀ ਕਲਰ ਦੀ ਵੀ ਜਰਸੀ ਵੱਛੀ ਦਿੱਤੀ ਆ, ਦੇਖ ਸਕਦੇ ਹੋ ਬਹੁਤ ਪਿਆਰੀ ਵੱਛੀ ਆ। ਵੱਡੀ ਹੋ ਕੇ ਮਾਂ ਵਾਂਗੂ ਚੰਗੀ ਵਹਿੜ ਬਣਨਾ ਇਹਨੇ। ਫੁੱਲ ਬਰੀਡ ਦੇ ਵਿੱਚ ਆ, ਕਾਫੀ ਜਰਸੀ ਵੱਛੀ ਆ ਇਹ ਪੰਜਾਬ ਵਾਲੀ। 22-23 ਕਿਲੋ ਦੁੱਧ ਇਹਨੇ ਪਲੂਣ ਨੇ ਪਾਇਆ ਹੋਇਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਸ ਤੋਂ ਇਲਾਵਾ ਵੀ ਆਪਣੇ ਕੋਲੇ 18 ਤੋਂ 20 ਨਗ ਗੱਭਣਾਂ ਗਾਈਆਂ ਦੇ ਆ, ਦੇਖ ਸਕਦੇ ਹੋ ਗੱਭਣਾਂ ਗਾਈਆਂ ਸ਼ੈੱਡ 'ਚ, ਤੇ ਆਹ ਗਾਈਆਂ ਸੂਈਆਂ ਹੋਈਆਂ ਨੇ। ਆ ਬੱਚੇ ਦੇਖ ਸਕਦੇ ਹੋ ਤੁਸੀਂ ਸਾਰੀਆਂ ਦੇ, ਇਹ ਸੂਈਆਂ ਵੀਆਂ 7-8 ਗਾਈਆਂ ਨੇ। ਕੁਛ ਗਾਵਾਂ ਆਪਣੇ ਕੋਲੇ ਗੱਭਣ ਬਾਹਰਲੇ ਸ਼ੈੱਡ 'ਚ ਨੇ, ਦੇਖ ਸਕਦੇ ਹੋ ਤੁਸੀਂ। ਇਹਨਾਂ ਦੀ ਵੀਡੀਓ ਆਪਾਂ ਜਲਦ ਤੁਹਾਡੇ ਕੋਲੇ ਲੈ ਕੇ ਆਵਾਂਗੇ, ਥੋੜੇ ਟਾਈਮ ਤੱਕ ਲੈ ਕੇ ਆਵਾਂਗੇ। ਇਹਨਾਂ ਦੇ ਵਿੱਚ ਕੁਝ ਜਰਸੀ ਨੇ, ਕੁਝ ਜਰਸੀ ਕ੍ਰਾਸ ਵੈੜਾਂ ਨੇ। ਜਲਦੀ ਤੁਹਾਡੇ ਤੱਕ ਇਹਨਾਂ ਦੀ ਵੀਡੀਓ ਲੈ ਕੇ ਆਵਾਂਗੇ। ਸੋ ਕੋਈ ਵੀ ਮੇਰਾ ਵੀਰ ਕਦੋਂ ਵੀ ਵਿਜ਼ਿਟ ਕਰ ਸਕਦਾ, ਆਪਣੇ ਕੋਲੇ 20-25 ਨਗ ਹਮੇਸ਼ਾ ਹਾਜ਼ਰ ਮਿਲਣਗੇ। 7-8 ਗਾਈਆਂ ਸੂਈਆਂ ਵੀਆਂ ਤੇ 10-12 ਗਾਈਆਂ ਗੱਭਣਾਂ। ਸੋ ਆਜੋ ਆਪਾਂ ਗੱਲ ਕਰਦੇ ਹਾਂ ਪੰਜਾਬ ਵਾਲੀ ਜਰਸੀ ਦੀ। ਇਹ ਦੂਜਾ ਸੂਆ ਸੂਈ ਆ। ਅੱਜ ਆਪਾਂ 16 ਫਰਵਰੀ ਨੂੰ ਸਵੇਰ 7 ਵਜੇ ਵੀਡੀਓ ਬਣਾ ਰਹੇ ਹਾਂ। 7 ਸਵਾ ਸੱਤ ਦਾ ਟਾਈਮ ਆ। ਜੇਰ ਵਗੈਰਾ ਦੀ ਪੈ ਚੁੱਕੀ ਆ ਪ੍ਰੋਪਰ, ਦੇਖ ਸਕਦੇ ਹੋ ਜੇਰ ਪੈ ਚੁੱਕੀ ਆ। 4 ਘੰਟੇ ਪਹਿਲਾਂ ਇਹ ਸੂਈ ਆ। ਤੋਰ ਕੇ ਦਿਖਾ ਪੁੱਤ ਪਹਿਲਾਂ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ। ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ। ਜਿੰਨਾ ਆਪ ਆ ਓਡਾ ਹੀ ਹਵਾਨਾ ਇਹਦਾ। ਤੋਰ ਪੁੱਤ ਬਾਹਰ ਨੂੰ ਤੋਰ, ਹੌਲੀ ਹੌਲੀ ਤੋਰੀਂ। ਆ ਦੇਖ ਸਕਦੇ ਹੋ ਅੱਗੇ ਪਿੱਛੇ ਦਾ ਹਵਾਨਾ। ਕਿਸਾਨ ਵੀਰੋ, ਇੱਕ ਗੱਲ ਨੋਟ ਕਰਿਓ ਤੁਸੀਂ, ਇਹ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਐਨ ਤੋਰ ਦੇ ਪੁੱਤ, ਅੱਗੇ ਪਿੱਛੇ ਦਾ ਹਵਾਨਾ ਹੀ ਦੇਖ ਸਕਦੇ ਹੋ। ਘੁਮਾ ਲਾ ਪੁੱਤ। ਦੇਖ ਸਕਦੇ ਹੋ ਕਿਸਾਨ ਵੀਰੋ, ਕੱਦ ਦਾ ਅੰਦਾਜ਼ਾ ਲਾ ਲਓ ਤੁਸੀਂ। ਪਿਓਰ ਪੰਜਾਬ ਵਾਲੀ ਜਰਸੀ ਆ ਕਾਫੀ ਕਲਰ 'ਚ। ਹਵਾਨਾ ਫੇਰ ਦੇਖ ਸਕਦੇ ਹੋ ਤੁਸੀਂ, ਅੱਗੇ ਪਿੱਛੇ ਦਾ ਪੂਰਾ ਹਵਾਨਾ। ਥਣ ਸੋਹਣਾ ਮੁੱਠੀ ਵਾਲਾ ਲੱਗਿਆ ਹੋਇਆ, ਹੱਥਾਂ ਦੀ ਚਵਾਈ ਵਾਲਾ ਦੇਖ ਸਕਦੇ ਹੋ। ਥਣ ਸੋਹਣਾ ਮੁੱਠੀ ਵਾਲਾ ਗਾ, ਹੱਥਾਂ ਦੀ ਚਵਾਈ ਵਾਲਾ। ਘੁਮਾ ਲਾ ਪੁੱਤ ਮੇਰੇ ਬੰਨੀ। ਦੇਖ ਸਕਦੇ ਹੋ ਤੁਸੀਂ, ਵਧੀਆ ਸੇਵਾ ਦੇ ਨਾਲ ਇਹਨੇ 25 ਕਿਲੋ ਤੱਕ ਦੁੱਧ ਪਾ ਦੇਣਾ ਇਸ ਵਾਰ, ਜਿਹੜੇ ਹਿਸਾਬ ਨਾਲ ਇਹਨੇ ਹਵਾਨਾ ਤਿਆਰ ਕੀਤਾ ਹੋਇਆਗਾ। ਇਹਦੀ ਗਾੜੀ ਵੀ ਓਨੀ ਹੋਊਗੀ ਕਿਸਾਨ ਵੀਰੋ ਤੇ ਪਛਾੜੀ ਵੀ ਓਨੀ ਹੋਊਗੀ। ਦੇਖ ਸਕਦੇ ਹੋ ਤੁਸੀਂ, ਗਾੜੀ ਪਛਾੜੀ ਇੱਕੋ ਜਿਹੀ ਹੋਣੀ ਹੈ ਇਹਦੀ। ਫੁੱਟ ਵਾਂਗੂ ਹਵਾਨਾ ਦੇਖ ਸਕਦੇ ਹੋ ਤੁਸੀਂ, ਪੱਟਾਂ ਤੋਂ ਪਿੱਛੇ ਤੁਰਿਆ ਫਿਰਦਾਗਾ, ਦੇਖ ਸਕਦੇ ਹੋ।
ਸੋ ਇੱਕ ਵਾਰ ਤੋਂ ਫੇਰ ਤੁਹਾਨੂੰ ਬੱਸੀ ਦੀ ਫੇਸ ਕੁਆਲਿਟੀ ਦਿਖਾਊਂਗਾ। ਦੇਖ ਸਕਦੇ ਹੋ ਤੁਸੀਂ ਬੱਸੀ ਦੀ ਫੇਸ ਕੁਆਲਿਟੀ। ਅੱਗੇ ਬੱਚਾ ਵੀ ਬਹੁਤ ਚੰਗਾ ਦਿੱਤਾ ਇਹਨੇ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।